ਲਵਾਜ ਤੋਂ 70 ਸਾਲ ਪਹਿਲੇ ਕੰਜ਼ਮਪਸ਼ਨ ਕੀ ਹੋਏਗੀ ਜਾਂ 75 ਸਾਲ ਪਹਿਲੇ ਕੀ ਹੋਏਗੀ ਹੁਣ ਕੰਜ਼ਮਪਸ਼ਨ ਕੀ ਹੈ ਪਰ ਕਿਸੇ ਦਾ ਇਸ ਪਰ ਨੇ ਕੋਈ ਖਿਆਲ ਹੀ ਨਹੀਂ ਹੈ ਮੈਂ ਬਾਹਰ ਹੀ ਖੜਾ ਹੀ ਤੇ ਮੇਰੇ ਦੇਖਦੇ ਦੇਖਦੇ ਪਹਿਲੇ ਦੋ ਖੰਭਿਆਂ ਨੂੰ ਅੱਗ ਲੱਗੀ ਹੈ ਉਹਦੇ ਜੋ ਤਾਰਾਂ ਦੋ ਡਿੱਗੀਆਂ ਪਹਿਲੇ 10 ਮਿੰਟ ਦੇ ਬਾਅਦ ਹੀ ਚਾਰ ਖੰਭਿਆਂ ਨੂੰ ਅੱਗ ਇਕੱਠੀ ਲੱਗ ਗਈ ਹੈ ਉਹ ਸਾਰੀਆਂ ਤਾਰਾਂ ਥੱਲੇ ਡਿੱਗੀਆਂ ਚਰਚ ਦੇ ਅੱਗੇ ਹਰ ਵਾਰੀ ਸਾਰੇ ਦੁਕਾਨਦਾਰ ਇਹੋ ਸਬਮਿਸ਼ਨ ਕਰਨੇ ਆ ਕਿ ਇਹਨਾਂ ਤਾਰਾਂ ਜਿਹੜੀਆਂ ਐ ਉਦੋਂ ਦੀਆਂ ਹੀ ਆ ਜਿਹੜਾ ਇਹ ਸਟਰਕਚਰ ਆ ਜਿਹੜਾ ਆ ਇਹ ਸਾਰਾ ਉਦੋਂ ਦਾ ਹੀ ਚੱਲਦਾ ਆ ਰਿਹਾ ਹੈਗਾ ਇਹ ਅੱਜ ਜਿਆਦਾ ਲੋਡ ਹੋਣ ਦੇ ਕਾਰਨ ਜਿਹੜੀਆਂ ਤਰਾਂ ਨੇ ਡ੍ਰਿਪ ਕਰਕੇ ਆਪਸ ਵਿੱਚ ਜ ਟੁੱਟ ਗਈਆਂ ਨੇ ਔਰ ਕੰਮਿਆਂ ਦੀ ਘਾਟ ਕਰਕੇ ਜਿਹੜਾ ਉਹ ਕੰਮ ਥੋੜਾ ਨਹੀਂ ਹੋ ਸਕਿਆ Like, ਸਾਲਾ ਚੌਕ ਨੇੜੇ ਸਥਿਤ ਸਦਰ ਬਾਜ਼ਾਰ ਦੇ ਚਰਚ ਨੇੜੇ ਦੁਕਾਨ ਤੇ ਰੇੜੀਆਂ ਵਾਲਿਆਂ ਵਿੱਚ ਉਸ ਵੇਲੇ ਇੱਕਦਮ ਹਫੜਾ ਦਫੜੀ ਮਚ ਗਈ ਜਦੋਂ ਬਾਜ਼ਾਰ ਦੇ ਖੰਭਿਆਂ ਵਿੱਚੋਂ ਲਗਾਤਾਰ ਪਟਾਕੇ ਨਿਕਲਨੇ ਸ਼ੁਰੂ ਹੋ ਗਏ ਅਤੇ ਕੁਝ ਦੇਰ ਪਟਾਕੇ ਚੱਲਣ ਤੋਂ ਬਾਅਦ ਖੰਭਿਆਂ ਤੋਂ ਤਾਰਾਂ ਟੁੱਟ ਕੇ ਬਾਜ਼ਾਰ ਵਿੱਚ ਹੀ ਡਿੱਗਣੀਆਂ ਸ਼ੁਰੂ ਹੋ ਗਈਆਂ ਬਾਜ਼ਾਰ ਵਿੱਚ ਮੌਜੂਦ ਲੋਕ ਅਤੇ ਰੇੜੀ ਵਾਲੇ ਆਪਣੀ ਜਾਨ ਬਚਾਉਣ ਲਈ ਦੌੜਦੇ ਨਜ਼ਰ ਆਏ ਪਟਾਕਿਆਂ ਕਾਰਨ ਨਿਕਲੀਆਂ ਚਿੰਗਾਰੀਆਂ ਜਦੋਂ ਥੱਲੇ ਡਿੱਗਣੀਆਂ ਸ਼ੁਰੂ ਹੋਈਆਂ ਤਾਂ ਇਹਨਾਂ ਦੀ ਚਪੇੜ 'ਚ ਇੱਕ ਰੇੜੀ ਵੀ ਆ ਗਈ ਤੂਤੂ ਕਰਕੇ ਸਰਦੀ ਰੇੜੀ ਦੀਆਂ ਤਸਵੀਰਾਂ ਵੀ ਲੋਕਾਂ ਵੱਲੋਂ ਵਾਇਰਲ ਕੀਤੀਆਂ ਜਾ ਰਹੀਆਂ ਨੇ ਉੱਥੇ ਹੀ ਖੰਭਿਆਂ ਵਿੱਚ ਅੱਗ ਲੱਗਣ ਅਤੇ ਤਾਰਾਂ ਵਿੱਚੋਂ ਪਟਾਕੇ ਨਿਕਣ ਕਾਰਨ ਬਾਜ਼ਾਰ ਵਿੱਚ ਮੱਚੀ ਹਫੜਾ ਦਫੜੀ ਦੀ 6 ਟੀਵੀ ਵੀਡੀਓ ਵੀ ਵਾਇਰਲ ਹੋਈ ਹੈ ਗਨਿਮਿਤ ਇਹ ਰਹੀ ਕਿ ਸੜਕ ਤੇ ਟੁੱਟ ਕੇ ਡਿੱਗੀਆਂ ਤਾਰਾਂ ਦੀ ਚਪੇੜ 'ਚ ਕੋਈ ਵਿਅਕਤੀ ਨਹੀਂ ਆਇਆ ਅਤੇ ਬਿਜਲੀ ਸਪਲਾਈ ਬੰਦ ਕਰ ਦਿੱਤੀ ਗਈ ਦੁਕਾਨਦਾਰਾਂ ਦਾ ਕਹਿਣਾ ਕਿ ਕਈ ਸਾਲਾਂ ਤੋਂ ਦੁਕਾਨਾਂ ਨੂੰ ਛੂ ਕੇ ਗੁਜ਼ਰਦੀਆਂ ਬਿਜਲੀ ਦੀਆਂ ਤਾਰਾਂ ਬਾਰੇ ਬਿਜਲੀ ਵਿਭਾਗ ਨੂੰ ਸੂਚਿਤ ਕੀ ਕੀਤਾ ਜਾ ਚੁੱਕਾ ਹੈ ਦੋ ਖੰਬੇ ਵੀ ਟੇਡੇ ਹੋ ਗਏ ਨੇ ਅਤੇ ਕਦੀ ਵੀ ਡਿੱਗ ਸਕਦੇ ਨੇ ਪਤਲੀਆਂ ਤਾਰਾਂ ਕਾਰਨ ਅਕਸਰ ਇਨ੍ਹਾਂ ਵਿੱਚ ਸਪਾਰਕਿੰਗ ਹੁੰਦੀ ਰਹਿੰਦੀ ਹੈ ਅਤੇ ਕਈ ਵਾਰ ਨੁਕਸਾਨ ਵੀ ਹੋ ਚੁੱਕੇ ਨੇ ਪਰ ਵੀ ਪਾਗ ਵੱਲੋਂ ਇਸਪੀੜਪੜ ਵਾਲੇ ਬਾਜ਼ਾਰ ਵਿੱਚ ਜਿਵੇਂ ਕੋਈ ਵੱਡਾ ਹਾਸਾ ਵਾਪਰਨ ਦੀ ਉਡੀਕ ਕੀਤੀ ਜਾ ਰਹੀ ਹੈ ਦੂਜੇ ਪਾਸੇ ਮੌਕੇ ਤੇ ਪਹੁੰਚੇ ਪਾਵਰਕਾਮ ਦੇ ਜਈ ਸੁਖਦੇਵ ਸਿੰਘ ਨੇ ਕਿਹਾ ਕੰਮ ਸ਼ੁਰੂ ਕਰਵਾ ਦਿੱਤਾ ਤੇ ਥੋੜੀ ਦੇਰ ਵਿੱਚ ਹੀ ਬਿਜਲੀ ਦਾ ਬਹਾਲ ਹੋ ਜਾਵੇਗਾ ਇਸ ਸਬੰਧੀ ਜਾਣਕਾਰੀ ਦਿੰਦਿਆਂ ਸਦਰ ਬਾਜ਼ਾਰ ਦੇ ਦੁਕਾਨਦਾਰਾਂ ਦਾ ਕੀ ਕਹਿਣਾ ਆਓ ਹੁੰਦੇ ਹਾਂ ਉਹਨਾਂ ਤੋਂ ਜੀ ਨਾਮ ਮੇਰਾ ਜੀ ਵਿਨੇ ਗਾਂਧੀ ਹੈ ਬਾਟਾ ਸ਼ੂ ਸ਼ਾਪ ਹੈ ਇਹ ਸਟਰਾਏ ਕੋਈ ਪ੍ਰੋਬਲਮ ਜਿਹੜੀ ਹੈ ਇਹ ਅੱਜ ਦੀ ਨਹੀਂ ਹੈ ਇਹ ਪ੍ਰੋਬਲਮ ਹਰ ਵਾਰੀ ਕ੍ਰੀਏਟ ਹੁੰਦੀ ਹੈ ਜਦੋਂ ਵੀ ਇਹ ਸਮਰ ਸੀਜ਼ਨ ਆਂਦਾ ਹੈ ਹਰ ਵਾਰੀ ਸਾਰੇ ਦੁਕਾਨਦਾਰ ਮਤਲਬ ਡਿਪਾਰਟਮੈਂਟ ਅੱਗੇ ਇਹੋ ਸਬਮਿਸ਼ਨ ਕਰਨੇ ਆ ਇਹ ਇਹਨਾਂ ਤਾਰਾਂ ਜਿਹੜੀਆਂ ਐ ਜਦੋਂ ਦਾ ਮੇਰਾ خیال ਬਿਜਲੀ ਬੋਰਡ ਹੋਣ ਦੇ ਵਿੱਚ ਆਇਆ ਹੋਣਾ ਜਾਂ ਡਿਪਾਰਟਮੈਂਟ ਰਿਲੀਜ਼ ਹੋਇਆ ਦਾ ਹੋਣਾ ਉਦੋਂ ਦੀਆਂ ਹੀ ਐ ਜਿਹੜਾ ਇਹ ਸਟਰਕਚਰ ਹੈ ਜਿਹੜਾ ਆ ਇਹ ਸਾਰਾ ਉਦੋਂ ਦਾ ਹੀ ਚੱਲਦਾ ਆ ਰਿਹਾ ਹੈਗਾ ਹੈ ਮਤਲਬ ਦੇਖੋ ਉਸ ਟਾਈਮ ਤੇ ਜਿਹੜਾ ਕੰਜ਼ਮਪਸ਼ਨ ਕਿੰਨੀ ਘਟ ਮਤਲਬ ਹੋਵੇਗੀ ਇਸ ਟਾਈਮ ਮਤਲਬ ਅਜ ਤੋਂ 70 ਸਾਲ ਪਹਿਲੇ ਕੰਜ਼ਮਪਸ਼ਨ ਕੀ ਹੋਏਗੀ ਜਾਂ 75 ਸਾਲ ਪਹਿਲੇ ਕੀ ਹੋਏਗੀ ਹੁਣ ਕੰਜ਼ਮਪਸ਼ਨ ਕੀ ਹੈ ਪਰ ਕਿਸੇ ਦਾ ਇਸ ਪਰ ਨੇ ਕੋਈ ਖਿਆਲ ਹੀ ਨਹੀਂ ਹੈ ਕਿਉਂਕਿ ਇਹ ਫਿਰ ਜਦੋਂ ਵੀ ਆ ਮਤਲਬ ਟੈਂਪਰੇਰੀ ਤੌਰ ਤੇ ਆਰਜੀ ਤੌਰ ਤੇ ਇਹਨੂੰ ਹੀ ਗੰਡ ਗੁੰਡ ਕੇ ਆ ਜਿਹੜਾ ਉਹ ਰਿਪੇਅਰ ਕਰਕੇ ਤਾਂ ਚਲੇ ਜਾਂਦੇ ਆ ਸਾਡੀ ਤੇ ਤੁਹਾਡੇ ਰਾਹੀ ਇੰਨੀ ਸਬਮਿਸ਼ਨ ਹੈਗੀ ਆ ਵੀ ਇਹ ਜਿਹੜਾ ਜੋ ਵੀ ਆ ਵੀ ਇਹਦਾ ਪਰਮਨੈਂਟਲੀ ਹੱਲ ਕੀਤਾ ਜਾਏ ਵੀ ਤਾਂ ਕਿ ਕਿਸੇ ਦਾ ਵੀ ਕੋਈ ਕਿਸੇ ਕਿਸਮ ਦਾ ਨੁਕਸਾਨ ਕੋਈ ਜਾਨੀ ਕੋਈ ਮਾਲੀ ਨੁਕਸਾਨ ਨਾ ਹੋ ਸਕੇ ਕਿਉਂਕਿ ਇਹ ਜਿਹੜੀਆਂ ਸ਼ਾਪ ਨੇ ਇਹਨਾਂ ਦੇ ਬਿਲਕੁਲ ਨਾਲ ਟੱਚ ਨਹੀਂ ਤਾਰਾਂ ਦੇ ਨਾਲ ਟੱਚ ਜਿੱਦਾਂ ਇਹ ਅੱਜ ਦਾ ਮੰਜ਼ਰ ਹੋਇਆ ਹੈ ਵੀ ਇੰਨੀ ਬਲਾਸਟਿੰਗ ਹੋਈ ਹੈਗੀ ਹੈ ਮਤਲਬ ਸਾਰੇ ਬੰਨੇ ਜਿੱਥੋਂ-ਜਿੱਥੋਂ ਵੀ ਇੱਕ ਡਿੱਗੀਆਂ ਐ ਥੱਲੇ ਇਹ ਕਿਤੇ ਵੀ ਕੋਈ ਅਨਸਖਾਵੀ ਘਟਨਾਵਾਂ ਜਿਹੜੀ ਇਹ ਹੋ ਸਕਦੀ ਸੀ ਕੋਈ ਹੈਪਨਿੰਗ ਹੋ ਸਕਦੀ ਇਹ ਹਰ ਸੀਜ਼ਨ ਹੁੰਦਾ ਜੀ ਇਹ ਹਰ ਸੀਜ਼ਨ ਕੰਟੀਨਿਊ ਪੰਜ ਛੇ ਹਰੀ ਹੁੰਦਾ ਹੈ ਇਹ ਸਮਰ ਸੀਜ਼ਨ ਦੇ ਵਿੱਚ ਕੋਈ ਨੁਕਸਾਨ ਵੀ ਹੋਇਆ ਹੈ ਨੁਕਸਾਨ ਅੱਜ ਮਤਲਬ ਹੋਣ ਤੋਂ ਕਾਫੀ ਜਿਆਦਾ ਫਾਇਰ ਬਗੇਟ ਵੀ ਆਈ ਹੈਗੀ ਆ ਹਾਂਜੀ ਇਸ ਤੋਂ ਪਹਿਲੇ ਵੀ ਹੁੰਦਾ ਵਾ ਪਹਿਲੇ ਇਹ ਚੀਜ਼ਾਂ ਮੋਟਰਸਾਈਕਲ ਸਾਡੇ ਮੋਟਰਸਾਈਕਲ ਤੇ ਪੈ ਗਈ ਸੀ ਡਿੱਗ ਪਈ ਸੀ ਇਹ ਚੀਜ਼ਾਂ ਉਹ ਬੰਦੇ ਬੜੀ ਮੁਸ਼ਕਲ ਪਾਦੇ ਸੀ ਕੀ ਮੰਗ ਕਰਦੇ ਉਹ ਮੰਗ ਇਹੋ ਕਰਨੇ ਆ ਸਾਰੇ ਵੀ ਇਹਦਾ ਪਰਮਾਨੈਂਟਲੀ ਹੱਲ ਡਿਪਾਰਟਮੈਂਟ ਵੱਲੋਂ ਕੀਤਾ ਜਾਏ ਜੋ ਵੀ ਇਹਦੀਆਂ ਤਾਰਾਂ ਹੈਵੀ ਕੇਬਲਸ ਹੈਗੀਆਂ ਐ ਉਹ ਪਾਈਆਂ ਜਾਂ ਨਾ ਕੀ ਇਹਨਾਂ ਨੂੰ ਰਿਪੇਅਰ ਕਰਕੇ ਤੇ ਚਲਾ ਦਿੱਤਾ ਜਾਏ ਤੇ ਫੇਰ ਜਿਹੜਾ ਪੀਓ ਦੁਕਾਨਦਾਰ ਰਿਸਕੇਟ ਹੀ ਰਹਿਣ ਕਿੰਨੀ ਵਾਰੀ ਕੰਪਲੀਟ ਕਰ ਚੁੱਕੇ ਹੋ ਪੀਲੇਪੁਰ ਇਹ ਕਾਫੀ ਟਾਈਮ ਕੰਪਲੇਂਟ ਹੁੰਦੀ ਹੈ ਜੀ ਹਰ ਸੀਜ਼ਨ ਕੰਪਲੇਂਟ ਹੁੰਦੀ ਹੈ ਕਾਫੀ ਟਾਈਮ ਹੁੰਦੀ ਹੈ ਕੀ ਹੈ ਕੰਪਲੇਂਟ ਪਰ ਉਹਦੇ ਬਾਵਜੂਦ ਕਦੀ ਕੋਈ ਹੱਲ ਪਰਮਨੈਂਟਲੀ ਜਿਹੜਾ ਵਾ ਉਹ ਨਹੀਂ ਨਿਕਲਿਆ ਹੈਗਾ ਸਮਾਜ ਪੰਡਾਰੀ ਆ ਗਨਪਤੀ ਗਾਰਮੈਂਟਸ ਮੇਰੀ ਇੱਥੇ ਬਾਜ਼ਾਰ ਚੀ ਦੁਕਾਨ ਆ ਜਿੱਥੇ ਆਸਾ ਹੋਇਆ ਮੈਂ ਬਾਹਰ ਹੀ ਖੜਾ ਹੀ ਤੇ ਮੇਰੇ ਦੇਖਦੇ ਦੇਖਦੇ ਪਹਿਲੇ ਦੋ ਖੰਭਿਆਂ ਨੂੰ ਅੱਗ ਲੱਗੀ ਹੈ ਉਹਦੇ ਚ ਉਤਾਰਾਂ ਦੋ ਡਿਗੀਆਂ ਪਹਿਲੇ ਉਹ 10 ਮਿੰਟ ਦੇ ਬਾਅਦ ਹੀ ਚਾਰ ਖੰਭਿਆਂ ਉੱਤੇ ਇਕੱਠੀ ਲੱਗ ਗਈ ਆ ਔਰ ਸਾਰੀਆਂ ਤਾਰਾਂ ਥੱਲੇ ਗਿਰਗੀਆਂ ਚਰਚੇ ਦੇ ਅੱਗੇ ਤੇ ਬੜੀ ਮੁਸ਼ਕਲ ਲੋਕਾਂ ਨੇ ਆਪਣੀ ਜਾਨ ਬਚਾਈ ਆ ਦੌੜ ਦੌੜ ਕੇ ਸੋਣੀ ਜਿੰਨੇ ਵੀ ਰੇੜੀਆਂ ਵਾਲੇ ਥੱਲੇ ਫਲੋਤੇ ਦੇ ਹੀ ਇੱਕ ਰੇੜੀ ਦੇ ਛਤਰ ਨੂੰ ਤਾਂ ਪੂਰੀ ਅੱਗ ਲੱਗ ਗਈ ਆ ਉਹਨੂੰ ਬੜੀ ਮੁਸ਼ਕਲ ਫੜ ਕੇ ਲੋਕਾਂ ਨੇ ਬਾਹਰ ਕੱਢਿਆ ਤੇ ਮੇਰੀ ਹੋਸ਼ ਦੇ ਹਿਸਾਬ ਨਾਲ ਕਿ 54-55 ਸਾਲ ਹੋ ਗਏ ਨੇ ਮੈਨੂੰ ਦੁਕਾਨ ਤੇ ਇੱਥੇ ਕੰਮ ਕਰਦਿਆਂ ਇੱਥੇ ਹਜ਼ਾਰਾਂਵਾਰੀ ਦੁਕਾਨਾਂ ਤਾਰਾਂ ਟੁੱਟੀਆਂ ਔਰ ਗੰਢ ਕੇ ਚਲੇ ਜਾਂਦੇ ਨੇ ਬੜੀ ਵਾਰੀ ਸਾਡੀ ਡਿਮਾਂਡ ਹੋਈ ਹੈ ਕਿ ਮੋਟੀ ਕੇਬਲ ਪਾ ਕੇ ਦਿੱਤੀ ਜਾਏ ਦੋ ਤਿੰਨ ਪਾ ਦਿਓ ਸਾਡੀ ਦੁਕਾਨਾਂ ਉਤੋਂ ਜਿਹੜਾ ਫੜ ਫਟਵੀ ਹੋ ਜੇ ਬਿਲਕੁਲ ਨਾਲ ਲੱਗਦੀਆਂ ਦੁਕਾਨਾਂ ਦੇ ਨਾਲ ਬਿਲਕੁਲ ਪਿੱਛੇ ਜੀ ਵੀ ਤਾਰਾਂ ਤਿੰਨ ਵਾਰੀ ਟੁੱਟ ਚੁੱਕੀਆਂ ਆ ਉਦੋਂ ਵੀ ਥੱਲੇ ਬੰਦੇ ਖੋਤੇ ਦੇ ਮਸਾਂ ਬਟੇ ਹੋ ਇੱਕ ਵਾਰੀ ਛੱਤਰ ਸਾਡੇ ਨੂੰ ਅੱਗ ਲੱਗੀ ਛਤਰੀ ਜਿਹੜੀ ਖੁੱਲਦੀ ਦੁਕਾਨ ਦੇ ਅੱਗੇ ਉਹ ਬੜੀ ਮੁਸ਼ਕਲ ਬਚਾਈ ਇਹ ਨਾਲ ਖੰਬਿਆਂ ਦੀ ਮੌਕੇ ਦੇ ਆ ਕੇ ਇਹਨਾਂ ਦੀ ਸ਼ਕਲ ਦੇਖੋ ਕੰਬੇ ਹੈ ਕਿਸ ਤਰ੍ਹਾਂ ਲੇਨੇ ਪਤਾ ਨਹੀਂ ਕਿਹੜੇ ਵੇਲੇ ਡੇਗਿਆ ਤੇ ਕੀ ਹਾਸਾ ਹੋ ਜਾਏ ਕਿੰਨੇ ਬੰਦੇ ਥੱਲੇ ਆ ਕੇ ਮਰ ਸਕਦੇ ਨੇ ਆ ਸਾਡੀ ਕੋਈ ਡਿਮਾਂਡ ਹੈ ਕਿ ਇਸ ਚੀਜ਼ ਨੂੰ ਜਲਦੀ ਜਲਦੀ ਅੱਛੇ ਤਰੀਕੇ ਨਾਲ ਮੋਟੀਆਂ ਕੇਬਲਾਂ ਪਾ ਕੇ ਬਾਜ਼ਾਰ ਵਾਲਿਆਂ ਦੀ ਸਹੂਲਤ ਕੀਤੀ ਜਾਵੇ। ਇਹਦੇ ਬਾਰੇ ਬਿਲੀਪੁਰ ਨੂੰ ਜਾਨੂ ਕਰਵਾ ਚੁੱਕੇ ਹੋ? ਹਾਂਜੀ ਬੜੀ ਵਾਰੀ ਉਹਨਾਂ ਨੂੰ ਕਿਹਾ ਕਿ ਮੋਟੀ ਕੇਬਲ ਪਾ ਦਿਓ ਮੋਟੀਆਂ ਸਾਰੇ ਸ਼ਹਿਰ ਚ ਪੈ ਗਈ ਚੁੱਕੀ ਦੀਆਂ। ਅੱਜ ਤੱਕ ਹੱਟਾਵਰੇ ਦੱਸਿਆ? ਹਾਂਜੀ ਇਨਫੋਰਮੇਸ਼ਨ ਦਿੱਤੀ ਦੀ ਜੀ। ਆਇਆ ਕੋਈ ਨਹੀਂ। ਨਹੀਂ ਹਜੇ। ਹਾਲੇ ਤੱਕ ਕੋਈ ਨਹੀਂ ਆਇਆ। ਆਹ ਜੀ ਆਹ ਵੇਖੋ ਰੇੜੀਆਂ ਦੇ ਉੱਤੇ ਤਾਰਾਂ ਅੱਧਾ ਤਾਰ ਆਸੇ ਤਰ੍ਹਾਂ ਪਈਆਂ ਦੀਆਂ ਨਾ ਅਸੀਂ ਸਾਹਮਣੇ ਲੱਗਦਾ ਇਹਦਾ ਕੀ ਹਾਲ ਹੋ ਸੱਸ। ਖਲਦੇ ਹੋਈ ਹੈ ਕਿ ਸਾਰੇ ਬਜਾ ਜਾਨੀ ਨੁਕਸਾਨ ਹੋਣ ਤੋਂ ਬਚਨ ਵਾਸਤੇ ਹਰ ਕੋਈ ਚਾਹੁੰਦਾ ਕਿ ਕਿਸੇ ਦਾ ਜਾਨ ਨਾ ਜਾਏ ਮੋਟੀਆਂ ਕੇਪਲਾ ਪਾਣ ਇੱਥੇ ਆ ਕੇ ਖੰਬਿਆਂ ਨੂੰ ਠੀਕ ਤਰੀਕੇ ਨਾਲ ਲਾਣ ਅਸੀਂ ਨਾਲ ਸੂਲ ਦਿਆਂਗੇ ਕੋਈ ਗੱਲ ਨਹੀਂ ਸਾਨੂੰ ਦੋ ਤਿੰਨ ਕਿੰਨੀਆਂ ਕਿ ਰੇਡੀਓ ਲੱਗਦੀ ਰੇੜੀ ਪੂਰੀ ਲੈਣੀ ਰੇੜੀਆਂ ਦੀ ਹੈ ਜੀ ਉਹ ਦੁਕਾਨਾਂ ਕਿੰਨੀਆਂ ਦਾ ਜਿਹੜੀਆਂ ਤਾਜ਼ਾ ਦਿਲ ਫੇਟ ਚ ਆ ਰਹੀਆਂ ਸਾਰੀਆਂ ਦੁਕਾਨਾਂ ਟੋਟਲ ਮਾਰਕੀਟ ਟੋਟਲ ਮਾਰਕੀਟ ਆ ਯਾਰ ਅਸੀਂ ਨਹੀਂ ਹੋਟਲ ਤੋਂ ਲੈ ਕੇ ਤੇ ਉੱਥੇ ਬਾੜਾ ਚੌਂਕ ਤੱਕ ਕਰਦੇ ਬਾੜਾ ਸ਼ਾਪ ਤੱਕ ਕਰ ਉੱਥੇ ਹੀ ਮੌਕੇ ਤੇ ਪਹੁੰਚੇ ਪਾਵਰ ਕਾਮ ਦੇ ਜਈ ਸੁਖਦੇਵ ਸਿੰਘ ਨੇ ਕੀ ਕਿਹਾ ਆਉ ਜਾਣਦੇ ਹਾਂ ਉਹਨਾਂ ਤੋਂ ਜਈ ਸਬੜਨ ਸਿਟੀ ਗੁਰਵਾਸਪੁਰ ਅੱਜ ਜ਼ਿਆਦਾ ਲੋਡ ਹੋਣ ਦੇ ਕਾਰਨ ਜਿਹੜੀਆਂ ਤਰ੍ਹਾਂ ਦੇ ਡ੍ਰਿਪ ਕਰਕੇ ਆਪਸ ਵਿੱਚ ਜਿਹੜੇ ਟੁੱਟ ਗਈਆਂ ਨੇ ਔਰ ਇਹ ਜਿਹੜਾ ਹੈਗਾ ਬਾਜ਼ਾਰ ਸੰਗਣੀਬਾਦੀ ਹੋਣ ਕਰਕੇ ਮੈਂ ਇਹਦਾ ਐਸਟੀਮੇਟ ਬਣਾਇਆ ਐਸਟੀਮੇਟ ਪਾਸ ਹੋ ਚੁੱਕਾ ਹੈ ਕਾਮਿਆਂ ਦੀ ਘਾਟ ਕਰਕੇ ਜਿਹੜਾ ਉਹ ਕੰਮ ਥੋੜਾ ਨਹੀਂ ਹੋ ਸਕਿਆ ਹੁਣ ਐਸਟੀਮੇਟ ਪਾਸ ਹੋ ਗਿਆ ਮੈਂ ਕੋਸ਼ਿਸ਼ ਕੀਤੀ ਆ ਕਿ ਜਿਹੜਾ ਇਹ ਐਸਟੀਮੇਟ ਵਰਕਰ ਕਰਾ ਕੇ ਠੀਕ ਤਾਂ ਕੰਮ ਕਰਵਾਇਆ ਜਾਵੇਗਾ ਕੁਝ ਹੀ ਦਿਨਾਂ ਦੇ ਵਿੱਚ ਵਿੱਚ ਬਾਕੀ ਅੱਜ ਜਿਹੜੀਆਂ ਟੁੱਟੀਆਂ ਹੋਈਆਂ ਤਾਰਾਂ ਮੈਂ ਮੇਰੇ ਕੋਲ ਦੋ ਕਰਮਚਾਰੀ ਨੇ ਬਾਕੀ ਮੈਂ ਪ੍ਰਾਈਵੇਟ ਕਰਮਚਾਰੀ ਲਾ ਕੇ ਨਾਲ ਹੁਣ ਮੈਂ ਇਹਨਾਂ ਤਾਰਾਂ ਨੂੰ ਗੰਢਾ ਰਿਆ ਵਾਂ ਮੈਂ 1 ਘੰਟੇ ਦੇ ਵਿੱਚ ਵਿੱਚ ਜਿਹੜੀ ਟੁੱਟੀਆਂ ਹੋਈਆਂ ਤਾਰਾਂ ਨੇ ਇਹਨਾਂ ਨੂੰ ਇੱਕੋ ਘੰਟੇ ਦੇ ਵਿੱਚ ਜਿਹੜੀ ਬਿਜਲੀ ਆ ਸਪਲਾਈ ਆ ਤੈਨੂੰ ਬਹਾਲ ਕਰਕੇ ਹੀ ਕੰਮ ਨੂੰ ਜਮਾਂਗਾ ਆਜੀ ਤੌਰ ਤੇ ਤੇ ਹੱਲ ਹੋ ਗਿਆ ਪਰਮਨੈਂਟ ਹੱਲ ਪਰਮਨੈਂਟ ਹੱਲ ਆ ਪੀਦਾ ਐਸਟੀਮੇਟ ਪਾਸ ਹੋ ਚੁੱਕਾ ਮੈਂ ਸਟੋਰ ਦੇ ਵਿੱਚੋਂ ਜਿਹੜੀ ਅਸਰਦ ਕਟਕਟਾ ਕੇ ਸਮਾਨ ਡਰਾ ਕਰਾ ਕੇ ਐਸੇ ਹੀ ਹਫਤੇ ਦੇ ਵਿੱਚ ਵਿੱਚ ਜਿਹੜਾ ਹੈਗਾ ਇਹ ਆ ਬਾਜ਼ਾਰ ਦਾ ਜਿਹੜਾ ਹੈਗਾ ਗੰਦ ਤੇ ਇੱਕ ਇੱਕ ਹਫ਼ਤੇ ਦੇ ਵਿੱਚ ਵਿੱਚ ਤਾਰਾ ਨੰਨੀਆਂ ਪਵਾ ਕੇ ਕੰਪਲੀਟ ਕਰ ਲਵਾਂ